ਨਮੋ ਨਿਤ ਨਾਰਾਇਣੇ, ਨਾਰਾਇਣੇ ਕਰੂਰ ਕਰਮੇ। ਵਾਹਿਗੁਰੂ ਨਮਸਕਾਰ ਹੈ ਸਾਡੀ, ਜਿੱਥੇ ਤੁਸੀਂ ਜੀਵਾਂ ਦੀ ਰੱਖਿਆ ਕਰਦੇ ਹੋ। ਨਾਰਾਇਣ ਵੈਸੇ ਮੈਂ ਉਦਣ ਕਿਹਾ ਸੀ ਜਿਹਦਾ ਪਾਣੀ ਵਿੱਚ ਨਿਵਾਸ ਹੈ। ਨਾਰਾਇਣ ਵਿਸ਼ਨੂੰ ਜੀ ਨੂੰ ਵੀ ਕਿਹਾ ਜਾਂਦਾ ਹੈ, ਲਕਸ਼ਮੀ ਨਾਰਾਇਣ ਨਹੀਂ ਕਹਿੰਦੇ। ਉਂਝ ਨਾਰਾਇਣ ਦਾ ਕੰਮ ਹੁੰਦਾ ਜੀਵਾਂ ਦੀ ਪਾਲਣਾ ਕਰਨੀ, ਬ੍ਰਹਮਾ ਦਾ ਕੰਮ ਹੈ ਪੈਦਾ ਕਰਨਾ, ਵਿਸ਼ਨੂੰ ਦਾ ਕੰਮ ਹੈ ਰੋਜੀ ਦੇਣਾ। ਨਮੋ ਨਿਤ ਨਾਰਾਇਣੇ, ਇਹਦਾ ਭਾਵ ਅਰਥ ਹੈ ਵਾਹਿਗੁਰੂ ਜੀ ਤੁਸੀਂ ਹੀ ਜੀਵਾਂ ਦੀ ਪਾਲਣਾ ਪਏ ਕਰਦੇ ਹੋ, ਇਹ ਤੁਹਾਡੇ ਲਈ ਪਲਦੇ ਪਏ ਆ। ਅਗਲਾ ਬਚਨ, ਕਰੂਰ ਕਰਮੇ, ਕਰੂਰ ਦਾ ਅਰਥ ਹੈ ਹਿੰਸਾ ਕਰਨ ਵਾਲਾ। ਵਾਹਿਗੁਰੂ ਆ ਮਾਰਨ ਵਾਲਿਆਂ ਵਿੱਚ ਵੀ ਤੇ ਤੂੰ ਹੀ ਹੈ ਨਾ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਜਦੋਂ ਅਸੀਂ ਜਪਜੀ ਸਾਹਿਬ ਦੇ ਅਰਥ ਇੱਥੇ ਆਪ ਕੀਤੇ, ਅਸੰਖ ਜਪ ਅਸੰਖ ਭਾਉ, ਇਹ ਸਾਰੇ ਧਰਮੀ ਨੇ। ਮਹਾਰਾਜ ਦੇ ਅਖੀਰ ਚ ਬਚਨ ਕਰਦੇ ਆ, ਅਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਅਗਲੀ ਪੌੜੀ ਚ ਆ ਕਰੂਰ ਕਰਮੇ ਨੇ ਸਾਰੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਇਹਦੇ ਅਖੀਰ ਵਿੱਚ ਮਹਾਰਾਜ ਕਹਿੰਦੇ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਪਰ ਇਹ ਥੋੜਾ ਕਿਹਾ ਵੀ ਤੇਰੀ ਕਾਰ ਚੰਗੀ ਨਹੀਂ, ਜੋ ਤੁਧ ਭਾਵੈ ਸਾਈ ਭਲੀ ਕਾਰ, ਇਹ ਵੀ ਕਾਰ ਭਲੀ। ਨਮੋ ਨਿਤ ਨਾਰਾਇਣੇ ਕਰੂਰ ਕਰਮੇ। ਅੱਗੇ ਹੈ ਜੀ ਨਮੋ ਪ੍ਰੇਤ ਅਪਰੇਤ। ਅੱਗੇ ਮਹਾਰਾਜ ਕਹਿ ਰਹੇ ਨੇ ਨਮੋ ਪ੍ਰੇਤ ਅਪਰੇਤ ਦੇਵੇ ਸੁਧਰਮੇ। ਪ੍ਰੇਤ ਦਾ ਅਰਥ ਹੈ ਬਦ ਰੂਹਾਂ, ਭੈੜੀਆਂ ਰੂਹਾਂ, ਤੇ ਅਪਰੇਤ ਦਾ ਅਰਥ ਹੈ ਜਿਹੜੀਆਂ ਪਵਿੱਤਰ ਨੇ। ਮਹਾਰਾਜ ਕਹਿੰਦੇ ਨੇ ਇੱਕ ਭੈੜੀ ਰੂਹ, ਦੂਜੀ ਚੰਗੀ ਰੂਹ, ਜਿਹੜੀਆਂ ਪਵਿੱਤਰ ਰੂਹਾਂ ਨੇ। ਦੇਵ ਦਾ ਅਰਥ ਹੈ ਪ੍ਰਕਾਸ਼ ਤੇ ਸੁਧਰਮੇ ਦਾ ਅਰਥ ਹੈ ਕਿ ਆਪਣੇ ਪਰਿਵਾਰ ਦੀ ਪਾਲਣਾ ਬੜੀ ਧਿਆਨ ਨਾਲ ਕਰਨੀ। ਇਹਦੇ ਸਿੱਧੇ ਅਰਥ ਇਹ ਨੇ ਜੀ, ਪ੍ਰਭੂ ਜੀ ਮੰਦੀਆਂ ਚੰਗੀਆਂ ਜਿੰਨੀਆਂ ਵੀ ਰੂਹਾਂ ਨੇ, ਇਹ ਸਾਰਾ ਹੀ ਤੇਰਾ ਪਰਿਵਾਰ ਹੈ, ਇਹ ਸਾਰੇ ਤੇਰੇ ਬਣਾਏ ਨੇ। ਤੇ ਵਾਹਿਗੁਰੂ ਜੀ ਆਪ ਹੀ ਸਭ ਦੇ ਮਾਲਕ ਹੋ ਤੇ ਸਾਰਾ ਜਗਤ ਪਰਿਵਾਰ ਤੁਸੀਂ ਸੁਧਰਮੇ ਆਪ ਹੀ ਚੰਗੀ ਤਰ੍ਹਾਂ ਪਾਲ ਰਹੇ ਹੋ, ਇਹ ਧਰਮ ਅਦਾ ਕਰ ਰਹੇ ਹੋ। ਨਮੋ ਰੋਗ ਹਰਤਾ, ਹਰਤਾ ਦਾ ਅਰਥ ਦੂਰ ਕਰਨਾ, ਜਿਹੜੀਆਂ ਬਿਮਾਰੀਆਂ ਨੇ ਰੋਗਾਂ ਦੇ ਦੂਰ ਕਰਨ ਵਾਲੇ ਵੀ ਤੁਸੀਂ ਹੋ। ਨਮੋ ਰਾਗ ਰੂਪੇ, ਆਪ ਜੀ ਨੂੰ ਨਮਸਕਾਰ ਕੀਤੀ। ਰਾਗ ਦਾ ਅਰਥ ਇੱਥੇ ਪ੍ਰੇਮ ਹੈ, ਆਪ ਪ੍ਰੇਮ ਕਰਨ ਵਾਲੀ ਹੋ, ਪ੍ਰੇਮ ਸਰੂਪ ਹੋ, ਤੇਰੀ ਹਸਤੀ ਪਿਆਰ ਹੈ। ਨਮੋ ਸ਼ਾਹ ਸ਼ਾਹੰ, ਪਾਤਸ਼ਾਹ ਦੇ ਪਾਤਸ਼ਾਹ ਤੈਨੂੰ ਮੱਥਾ ਟੇਕਿਆ। ਨਮੋ ਭੂਪ ਭੂਪੇ, ਭੂਪ ਦਾ ਅਰਥ ਹੈ, ਕੱਲ ਅਰਜ਼ ਕੀਤੇ ਸਨ, ਭੂ ਪਲੱਸ ਪੱਪਾ ਦਾ ਅਰਥ ਧਰਤੀ ਦਾ ਮਾਲਕ, ਭੂਪਤ।
ਤੁਸੀਂ ਰਾਜਿਆਂ ਦੇ ਰਾਜੇ ਹੋ, ਤੁਹਾਨੂੰ ਨਮਸਕਾਰ ਕੀਤੀ। ਨਮੋ ਦਾਨ ਦਾਨੇ, ਦਾਨ ਦੇਣਾ, ਸੱਚੀ ਇਹ ਦਾਨੀਆਂ ਵਿੱਚੋਂ ਮਹਾਦਾਨੀ ਤੁਸੀਂ ਹੋ, ਤੁਹਾਡੇ ਤੋਂ ਵੱਡਾ ਦਾਨੀ ਕੌਣ ਹੈ? ਨਮੋ ਮਾਨ ਮਾਨੇ, ਇੱਥੇ ਕਈ ਤਰ੍ਹਾਂ ਇੱਕ ਪਾਠ ਨਮੋ ਮਾਨ ਮਾਨੰ, ਇੱਕ ਹੀ ਪਾਠ ਹੁੰਦਾ ਹੈ। ਦਾਨੀਆਂ ਵਿੱਚੋਂ ਪਰਮ ਦਾਨੀ ਹੋ। ਤੇ ਸੱਚ ਇਹ ਵੇ, ਦੁਨੀਆ ਵਿੱਚ ਬਹੁਤ ਬੰਦਿਆਂ ਨੂੰ ਇੱਜ਼ਤ ਮਿਲਦੀ ਏ, ਹਕੀਕਤ ਹੈ ਵਾਹਿਗੁਰੂ ਤੇਰਾ ਮਾਣ ਤੇਰੀ ਇੱਜ਼ਤ ਸਭ ਤੋਂ ਉੱਚੀ ਹੈ। ਇੱਜ਼ਤ ਵਿੱਚ ਇੱਜ਼ਤ ਹੈ, ਦਾਨੀਆਂ ਵੀ ਦਾਨੀ ਹੈ। ਅੱਗੇ ਜੀ ਨਮੋ ਰੋਗ ਰੋਗੇ, ਨਮਸਕਾਰ ਹੈ ਤੁਹਾਨੂੰ। ਰੋਗ ਰੋਗੇ, ਰੋਗ ਦਾ ਅਰਥ ਹੈ ਬਿਮਾਰੀ। ਆਪਾਂ ਕਹਿੰਦੇ ਰੋਗ ਲੱਗ ਗਿਆ, ਬੰਦਾ ਖਤਮ ਹੋ ਗਿਆ। ਵਾਹਿਗੁਰੂ ਜੀ ਰੋਗ ਰੋਗੇ, ਸੱਚ ਹੈ ਵਾਹਿਗੁਰੂ ਤੂੰ ਰੋਗ ਦਾ ਵੀ ਰੋਗ ਬਣ ਜਾਣਾ ਹੈ, ਤੂੰ ਰੋਗ ਨੂੰ ਵੀ ਖਤਮ ਕਰ ਦੇਣਾ। ਨਮੋ ਰੋਗ ਰੋਗੇ। ਅੱਗੇ ਨਮਸਤੰ ਸ਼ਨਾਨੰ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ ਨਮਸਕਾਰ ਹੈ। ਇਸ਼ਨਾਨੰਗ ਦਾ ਅਰਥ ਵੈਸੇ ਕੀਤਾ ਹੈ ਪਵਿੱਤਰਤਾ। ਆਪਾਂ ਇਸ਼ਨਾਨ ਦਾ ਅਰਥ ਕਰਨਾ ਵੀ ਇਸ਼ਨਾਨ ਕਰਨਾ, ਪਵਿੱਤਰ ਹੋਣਾ, ਤੂੰ ਮੈਲ ਲਾਹਣੀ, ਤੇਰੇ ਤੋਂ ਵੱਡਾ ਪਵਿੱਤਰ ਕੌਣ ਹੈ? ਨਮਸਕਾਰ ਆਪ ਜੀ ਨੂੰ ਪਵਿੱਤਰਤਾ ਸਰੂਪ। ਨਮੋ ਮੰਤਰ ਮੰਤਰੰ, ਇਹ ਤਿੰਨ ਸ਼ਬਦ ਆਪ ਜੀ ਥੋੜਾ ਧਿਆਨ ਨਾਲ ਸੁਣਿਓ। ਮੰਤਰੰਗ, ਜੰਤਰੰਗ ਤੇ ਤੰਤਰੰਗ ਤੇ ਇਸ਼ਟ। ਨਮੋ ਮੰਤਰ ਮੰਤਰੰ, ਕਿਸੇ ਵੀ ਚੀਜ਼ ਨੂੰ ਇਉਂ ਕਹਿ ਲਓ ਜਿਵੇਂ ਆਪਣੇ ਇਸ਼ਟ ਨੂੰ ਨਾ ਖੁਸ਼ ਕਰਨ ਲਈ ਤਿੰਨ ਤਰੀਕੇ ਭਾਰਤ ਵਿੱਚ ਵਰਤਦੇ ਸਨ, ਮੰਤਰ, ਜੰਤਰ ਤੇ ਤੰਤਰ। ਆਪਣੇ ਇਸ਼ਟ ਨੂੰ ਖੁਸ਼ ਕਰਨ ਲਈ ਉਹਦੇ ਸੁਭਾਅ ਮੁਤਾਬਕ ਕਾਗਜ਼ ਉੱਤੇ ਕੁਝ ਸਤਰਾਂ ਲਿਖ ਲੈਣੀਆਂ ਤੇ ਉਸ ਦਾ ਵਾਰ-ਵਾਰ ਮੁੜ-ਮੁੜ ਜਾਪ ਕਰਨਾ, ਕਹਿੰਦੇ ਸਨ ਮੰਤਰ ਪੜ੍ਹ ਰਿਹਾ ਹੈ। ਤੇ ਗੁਰਮੁਖੋ ਜੰਤਰ ਕਿਹਾ ਜਾਂਦਾ ਸੀ ਕਿ ਉਸ ਨੂੰ ਲਿਖ ਕੇ ਇੱਕ ਤੇ ਯਾਦ ਕਰਕੇ ਬੋਲਣਾ, ਰਿਪੀਟ ਕਰਨਾ, ਦੂਜਾ ਹੈ ਤੰਤਰ ਕਿ ਕਿਸੇ ਕਾਗਜ਼ ਉੱਤੇ ਆਪਣੇ ਉਸ ਇਸ਼ਟ ਦੇਵ ਦਾ ਨਾਮ ਲਿਖ ਕੇ ਉਹਦੇ ਹਿੰਸੇ ਬਣਾ ਲੈ, ਡੱਬੇ ਬਣਾ ਕੇ ਉਹਨੂੰ ਤਵੀਤ ਬਣਾ ਕੇ ਲੋਕ ਉਹ ਰੱਖਦੇ ਸਨ, ਉਹਨੂੰ ਕਿਹਾ ਜਾਂਦਾ ਸੀ ਜੰਤਰ। ਮੰਤਰ, ਜੰਤਰ ਤੇ ਤੀਸਰਾ ਸ਼ਬਦ ਜਿਹੜਾ ਹੈ ਉਹ ਵਰਤਿਆ ਜਾਂਦਾ ਸੀ ਤੰਤਰ। ਵਾਹਿਗੁਰੂ ਸਿੱਖ ਸਿੱਖ ਇਸ ਪਾਸੇ ਨਹੀਂ, ਜਿੱਥੋਂ ਸ਼ਬਦ ਬਣਿਆ ਤਾਂਤਰਿਕ, ਜਿਹੜੇ ਮੜੀਆਂ ਵੀ ਜਾਣਾ, ਕਬਰਾਂ ਵਿੱਚ ਜਾਣਾ, ਉੱਥੇ ਕਈ ਤਰ੍ਹਾਂ ਦੇ। ਸੱਚ ਇਹ ਵੇ ਕਿ ਗੁਰਬਾਣੀ ਵਿੱਚ ਇੱਕ ਬਚਨ ਵੀ ਆਉਂਦਾ ਹੈ, ਮਹਾਰਾਜ ਜੀ ਨੇ ਕਿਹਾ ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਨ ਜਾਏ, ਉਹ ਤੰਤਰ ਕਰਦੀ ਪਈ ਸੀ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਤੰਤਰ ਜਿਹੜੇ ਕਬਰਾਂ ਵਿੱਚ ਜਾ ਕੇ ਟੂਣਾ ਜਿਹਨੂੰ ਕਹਿ ਲਓ, ਸਿੱਧੀ ਗੱਲ ਆਪਣੇ ਲਫ਼ਜ਼ਾਂ 'ਚ, ਮਹਾਰਾਜ ਕਹਿੰਦੇ ਆ, ਵਾਹਿਗੁਰੂ ਜੀ, ਕਿਹੜਾ ਮੰਤਰ, ਕਿਹੜਾ ਜੰਤਰ ਤੇ ਕਿਹੜਾ ਤੰਤਰ? ਨਮੋ ਮੰਤਰ ਮੰਤਰੰ। ਹੇ ਪ੍ਰਮਾਤਮਾ ਜੀ, ਆਪ ਜੀ ਮੰਤਰਾਂ ਵਿੱਚੋਂ ਸਭ ਤੋਂ ਵੱਡਾ ਮੰਤਰ ਹੋ। ਇਹਦਾ ਮਤਲਬ ਜਿਸ ਕੋਲ ਵਾਹਿਗੁਰੂ ਜੀ ਦੇ ਨਾਮ ਦਾ ਮੰਤਰ ਹੈ, ਉਸ ਤੇ ਕਿਸੇ ਮੰਤਰ ਨੇ ਅਸਰ ਨਹੀਂ ਕਰਨਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਸੱਚ ਇਹ ਵੇ, ਜਿੰਨੇ ਮਰਜ਼ੀ ਤਵੀਤ ਲਿਖ ਕੇ ਕੋਈ ਪਿੱਛੇ ਤੁਰਿਆ ਫਿਰੇ, ਜਿਹਦੇ ਕੋਲ ਸਤਨਾਮ ਵਾਹਿਗੁਰੂ ਦਾ ਜਾਪ ਆ ਗਿਆ, ਸਿਮਰਨ ਆ ਗਿਆ, ਉਹਦੇ ਉੱਤੇ ਕਿਸੇ ਜੰਤਰ ਨੇ ਅਸਰ ਨਹੀਂ ਕਰਨਾ। ਨਮੋ ਇਸ਼ਟ ਇਸ਼ਟੇ, ਇਸ਼ਟ ਦਾ ਅਰਥ ਹੁੰਦਾ ਪਿਆਰਾ। ਵਾਹਿਗੁਰੂ, ਦੁਨੀਆ ਦੇ ਬੰਦਿਆਂ ਦਾ ਹਰ ਕੋਈ ਪਿਆਰਾ ਇਸ਼ਟ ਹੈ। ਮੇਰੇ ਵਾਹਿਗੁਰੂ, ਤੂੰ ਮੇਰੇ ਇਸ਼ਟ ਦਾ ਇਸ਼ਟ ਹੈ, ਤੂੰ ਪਿਆਰੇ ਤੋਂ ਪਿਆਰਾ ਹੈ। ਅੱਗੇ ਮਹਾਰਾਜ ਕਹਿੰਦੇ, ਨਮੋ ਤੰਤਰ ਤੰਤਰੰ। ਜਿੰਨਾ ਮਰਜ਼ੀ ਕੋਈ ਤੰਤਰ ਕਰੇ ਵੀ ਮੈਂ ਇਸ ਬੰਦੇ ਨੂੰ ਤਾਂਤਰਿਕ, ਜਿਵੇਂ ਇੱਥੇ ਵੇਖਣ ਨੂੰ ਮਿਲਦਾ ਜੀ, ਇੰਡੀਆ ਤੇ ਬਹੁਤ ਜ਼ਿਆਦਾ ਹੈ, ਉੱਥੇ ਤਾਂ ਤਾਂਤਰਿਕਾਂ ਦਾ ਟੀਵੀ ਤੇ ਬਹੁਤ ਪ੍ਰਚਾਰ ਹੁੰਦਾ ਹੈ। ਮੈਨੂੰ ਯਾਦ ਹੈ, ਮੈਂ ਇੱਕ ਤੁਹਾਨੂੰ ਉਦਾਹਰਨ ਦੇਣਾ। ਸੈਯਦ ਪ੍ਰਿਥੀਪਾਲ ਸਿੰਘ ਹੋਏ ਨੇ, ਨਾਂ ਸੁਣਿਆ ਹੋਣਾ ਤੁਸੀਂ, ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਸੀ, ਬਾਬਾ ਜੀ ਦੀ ਬਗਦਾਦ ਫੇਰੀ। ਮੈਂ ਜ਼ਿਕਰ ਵੀ ਕੀਤਾ ਸੀ ਜੀ, ਇੰਗਲੈਂਡ ਮੈਂ ਗਿਆ ਸੀ, ਇਹਨਾਂ ਦਾ ਬੇਟਾ ਮੈਨੂੰ ਘਰ ਲੈ ਗਿਆ, ਹਸਤ ਲਿਖਤ ਵੀ ਦਿਖਾਈ। ਉਹਨਾਂ ਦੇ ਪਰਿਵਾਰ ਵਿੱਚ ਇੱਕ ਨਿੱਕਾ ਜਿਹਾ ਬੱਚਾ ਬਹੁਤ ਅੱਜਕੱਲ੍ਹ ਖੋਜ ਕਰਦਾ ਹੈ, ਸ਼ਾਇਦ ਉਹਦਾ ਨਾਂ ਸਿਮਰਜੀਤ ਸਿੰਘ ਹੈ ਬੱਚੇ ਦਾ, ਯੂਨੀਵਰਸਿਟੀ ਨਾਲ ਸੰਬੰਧਿਤ ਹੈ। ਪੁੱਛਿਆ ਮੈਂ, ਸੈਯਦ ਪ੍ਰਿਥੀਪਾਲ ਸਿੰਘ ਦੇ ਬਾਰੇ ਕਿਹਾ ਜਾਂਦਾ ਹੈ ਜਾਂ ਉਹਨਾਂ ਦੇ ਵੱਡਿਆਂ ਬਾਰੇ ਕਿ ਮਾਂਦਰੀ ਸਨ, ਆ ਮੰਤਰ ਕਰਨ ਵਾਲੇ। ਕਿਸੇ ਗੁਰਸਿੱਖ ਬੰਦਗੀ ਕਰਨ ਵਾਲੀ ਰੂਹ ਜੀ, ਨਾਮ ਜਪਣ ਵਾਲੀ, ਰਾਜੇ ਨੇ ਕਿਹਾ ਮੈਂ ਇਹਨੂੰ ਕਾਬੂ ਕਰਨਾ ਹੈ, ਨੁਕਸਾਨ ਕਰਨਾ ਸੀ ਨਾ। ਉਂਝ ਗੁਰੂ ਸਾਹਿਬ ਜੀ ਨੇ ਕਿਹਾ, ਜਿਹੜੇ ਬੰਦੇ ਕਿਸੇ ਦਾ ਬੁਰਾ ਕਰਨ ਵਾਸਤੇ ਮੰਤਰ ਜੰਤਰ ਤੰਤਰ ਕਰਦੇ, ਉਹਨਾਂ ਦਾ ਭਲਾ ਕਦੀ ਨਹੀਂ ਹੁੰਦਾ। ਧ੍ਰਿਗ ਤਿਨਾਂ ਦਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਉਹਨੇ ਜੀ ਮੰਤਰ ਮਾਰ ਸਾਧ ਕੇ ਨਾ ਜੀ, ਸਾਧਨਾ ਕਰ ਕਰਕੇ ਪੂਰਾ ਜ਼ੋਰ ਲਾ ਦਿੱਤਾ, ਉਹ ਛੁਹਾਰੇ ਜੇ ਕਰਕੇ ਦਿੱਤੇ ਉਹਨੂੰ। ਸੱਚ ਉਹ ਸਿੱਖ ਤੇ ਕੋਈ ਅਸਰ ਨਹੀਂ। ਉਹਨੇ ਫਿਰ ਪੁੱਛ ਲਿਆ ਇੱਕ ਦਿਨ, ਕਹਿੰਦਾ ਵੀ ਮੈਨੂੰ ਮਿਲਾਓ ਤਾਂ ਸਹੀ, ਬੰਦਾ ਕਿਹੜਾ ਹੈ? ਉਹ ਜਦੋਂ ਸਿੱਖ ਮਿਲਿਆ, ਕਹਿੰਦਾ ਵੀ ਤੁਸੀਂ ਕੀ ਜਪਦੇ ਹੋ? ਉਹਨੇ ਜਪਜੀ ਸਾਹਿਬ ਸ਼ੁਰੂ ਕੀਤਾ, ਜਦੋਂ ਨਾਨਕ ਪਦ ਆਇਆ, ਉਹ ਹੱਥ ਜੋੜ ਕੇ ਕਹਿੰਦਾ, ਇਸ ਸ਼ਬਦ ਉੱਤੇ ਦੁਨੀਆ ਦਾ ਕੋਈ ਮੰਤਰ ਅਸਰ ਨਹੀਂ ਕਰ ਸਕਦਾ, ਕੋਈ ਜੰਤਰ ਅਸਰ ਨਹੀਂ ਕਰ ਸਕਦਾ। ਮੈਂ ਫਿਰ ਬੇਨਤੀ ਕਰਾਂਗਾ ਜੀ, ਜਿਸ ਘਰ 'ਚ ਬੰਦਗੀ ਹੁੰਦੀ ਹੈ, ਸਿਮਰਨ ਹੁੰਦਾ ਹੈ, ਉਹਦੇ ਉੱਤੇ ਕਿਸੇ ਨੇ ਕੀ ਅਸਰ ਕਰਨਾ, ਕਿਉਂਕਿ ਸ਼ਬਦ ਉਹਦੇ ਸਰੀਰ ਤੇ ਘਰ 'ਚ ਪਹਿਰਾ ਲਾ ਦਿੰਦਾ ਹੈ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਮਹਾਰਾਜ ਇੱਥੇ ਸ਼ਬਦ ਵਰਤ ਰਿਹਾ ਭਾਈ ਕਿ ਮੇਰੇ ਲਈ ਮੰਤਰਾਂ ਦਾ ਮੰਤਰ ਵਾਹਿਗੁਰੂ, ਮੱਥਾ ਟੇਕਿਆ ਜੰਤਰਾਂ ਦਾ ਜੰਤਰ ਤੂੰ, ਇਸ਼ਟਾਂ ਦਾ ਇਸ਼ਟ ਮੇਰਾ ਤੂੰ, ਤੰਤਰਾਂ ਦਾ ਤੰਤਰ ਤੂੰ। ਫਿਰ ਅੱਗੇ ਗੁਰੂ ਜੀ ਕਹਿੰਦੇ ਆ ਭਾਈ ਕਿ ਦੇਖੋ, ਸਦਾ ਸਾਚੀ ਦਾ ਆਨੰਦ, ਸਰਬੰਗ ਪਰਨਾਸੀ, ਸਦਾ ਦਾ ਅਰਥ ਹੈ ਸਦੀਵੀ। ਇਹ ਸ਼ਬਦ ਅਸਲ 'ਚ ਹੈ ਸਚਿਦਾਨੰਦ, ਸਤ ਚਿੱਤ ਆਨੰਦ। ਸਤ ਦਾ ਲਫ਼ਜ਼ੀ ਅਰਥ ਹੋ ਗਿਆ ਜੀ ਜਿਹੜਾ ਹਸਤੀ, ਜਿਹੜਾ ਮੌਜੂਦ ਹੈ, ਸੱਚਮੁੱਚ ਹੈ। ਤੇ ਚਿੱਤ ਦਾ ਲਫ਼ਜ਼ੀ ਅਰਥ ਕਰਦੇ ਆ ਜੀ, ਜੋ ਭਾਰਤ ਵਿੱਚ ਬੜਾ ਸ਼ਬਦ ਪ੍ਰਚਲਿਤ ਸਚਿਦਾਨੰਦ। ਸਤ ਦਾ ਅਰਥ ਹੈ ਹਸਤੀ, ਚਿੱਤ ਦਾ ਅਰਥ ਹੈ ਸਮਝ ਵਾਲਾ, ਗਿਆਨ ਵਾਲਾ, ਤੇ ਆਨੰਦ ਦਾ ਲਫ਼ਜ਼ੀ ਅਰਥ ਹੈ ਖੁਸ਼ੀ ਖੇੜਾ, ਜਿਹੜਾ ਪ੍ਰਸੰਨਤਾ ਹੈ। ਵਾਹਿਗੁਰੂ ਜੀ, ਸਦਾ ਸਚਿਦਾਨੰਦ ਸਤਰੰਗ ਪਰਨਾਸੀ, ਇਹ ਵਾਹਿਗੁਰੂ ਸਰਬੰਗ ਪਰਨਾਸੀ। ਪਰਮਾਤਮਾ ਜੀ, ਤੁਸੀਂ ਸਦਾ ਮੌਜੂਦ ਹੋ, ਤੁਸੀਂ ਚੇਤਨ ਹੋ, ਤੁਸੀਂ ਆਨੰਦ ਸਰੂਪ ਹੋ। ਤੇ ਅਗਲੀ ਗੱਲ, ਤੁਸੀਂ ਸਭ ਦਾ ਨਾਸ਼ ਕਰਨ ਵਾਲੇ ਵੀ ਹੋ, ਸਭ ਦਾ ਨਾਸ਼ ਕਰਨ ਵਾਲੇ ਹੋ। ਅਨੂਪੇ, ਉਪਮਾ ਤੋਂ ਰਹਿਤ ਹੋ। ਸਰੂਪੇ, ਤੇਰਾ ਸਰੂਪ ਬੜਾ ਸੋਹਣਾ ਹੈ, ਇਹਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਸਮਸਤੁਲ ਨਿਵਾਸੀ। ਗੁਰਮੁਖੋ, ਆ ਵੇਖੋ, ਇਹ ਜਿਹੜਾ ਸ਼ਬਦ ਹੈ ਸਮਸਤੁਲ, ਇਹ ਦੋ ਲਫ਼ਜ਼ਾਂ ਨਾਲ ਬਣਿਆ। ਮੈਂ ਅੱਜ ਵੀ ਭਾਈ ਸਾਹਿਬ ਮੇਰੇ ਅਤੀ ਸਨਮਾਨਯੋਗ ਗਿਆਨੀ ਸਾਹਿਬ ਸਿੰਘ ਜੀ ਆਏ ਨੇ ਜੀ। ਚਲੋ ਮੈਨੂੰ ਸ਼ਬਦ ਨਹੀਂ ਕਹਿਣੇ ਚਾਹੀਦੇ, ਮੇਰੀ ਸ਼ੁਰੂਆਤ ਇਹਨਾਂ ਕੀਤੀ, ਬਹੁਤ ਮੁਹੱਬਤ ਕਰਦੇ ਆ। ਰਾਤ ਵੀ ਮੈਂ ਗੱਲ, ਸਮਸਤ ਸ਼ਬਦ ਸੰਸਕ੍ਰਿਤ ਦਾ ਹੈ, ਉਲ ਸ਼ਬਦ ਅਰਬੀ ਦਾ ਹੈ। ਅਰਬੀ ਵਾਲਾ ਸੰਸਕ੍ਰਿਤ ਨੂੰ ਕਹਿੰਦਾ ਸੀ ਕਾਫਰਾਂ ਦੀ ਬੋਲੀ, ਤੇ ਸੰਸਕ੍ਰਿਤ ਵਾਲਾ ਕਹਿੰਦਾ ਸੀ ਅਰਬੀ ਵਾਲੇ ਮਲੇਛਾਂ ਦੀ ਬੋਲੀ। ਗੁਰੂ ਨੇ ਕਿਹਾ, ਕਿਉਂ ਲੜਦੇ ਪਏ ਹੋ? ਰੱਬ ਦੀ ਸਿਫਤ ਕਰੋ। ਸਮਸਤ ਸੰਸਕ੍ਰਿਤ ਤੇ ਉਲ ਅਰਬੀ, ਸਮਸਤੁਲ ਸਾਰੀਆਂ ਥਾਵਾਂ ਤੇ, ਕੁੱਲ ਆਲਮ, ਸਮਸਤੁਲ। ਫਿਰ ਬੇਨਤੀ ਹੈ, ਜਿਹੜਾ ਪਾਰ ਬ੍ਰਹਮ ਪਰਮੇਸ਼ਵਰ, ਜਿਸ ਦੀ ਕਿਸੇ ਬਰਾਬਰੀ ਨਹੀਂ ਕਰਨੀ, ਜਿਹਦਾ ਨਿਵਾਸ ਸਾਰਿਆਂ ਵਿੱਚ, ਸਾਰਿਆਂ ਵਿੱਚ ਟਿਕਿਆ ਹੋਇਆ, ਕੁੱਲ ਆਲਮ ਵਿੱਚੋਂ ਟਿਕਿਆ ਹੋਇਆ। ਅੱਗੇ ਜੀ ਸਦਾ ਸਿੱਧ ਦਾ, ਇੱਥੇ ਸਤਿਗੁਰਾਂ ਨੇ ਜਿਹੜਾ ਸ਼ਬਦ ਵਰਤਿਆ ਹੈ, ਚਲੋ ਇੱਥੇ ਭਾਵੇਂ ਇੱਥੇ ਸਿਹਾਰੀ ਨਹੀਂ ਲਾਈ ਹੋਈ, ਜਿਹੜੀ ਉੱਤੇ ਆ ਰਿਹਾ ਸਿਹਾਰੀ ਨਹੀਂ, ਇੱਥੇ ਜਦੋਂ ਸਿਹਾਰੀ ਤੋਂ ਬਿਨਾਂ ਆਊਗਾ ਨਾ, ਤਕਰੀਬਨ ਇਹਦੇ ਅਰਥ ਪੁੱਗਿਆ ਹੋਇਆ ਜੋਗੀ ਆਊਗਾ। ਉਂਝ ਲਫ਼ਜ਼ ਜਦੋਂ ਧੱਦੇ ਨਾਲ ਸਿਹਾਰੀ ਲਾ ਕੇ ਆਏਗਾ ਨਾ, ਉਹ ਦੂਜੀ ਸਿੱਧੀ ਬਣ ਜਾਏਗਾ। ਫਿਰ ਬੇਨਤੀ ਹੈ, ਸਦਾ ਸਿੱਧ ਦਾ, ਸਿੱਧ ਦਾ ਅਰਥ ਹੈ ਕਾਮਯਾਬੀਆਂ ਦੇਣ ਵਾਲੇ, ਸਿੱਧੀ ਦੇਣ ਵਾਲੇ, ਬੁੱਧ ਦਾ ਅਕਲ ਦੇਣ ਵਾਲੇ, ਚੰਗੀ ਸੁਮੱਤ ਦੇਣ ਵਾਲੇ। ਫਿਰ ਬੇਨਤੀ, ਸਿੱਧ ਦਾ ਅਰਥ ਆਤਮਿਕ ਕਰਾਮਾਤੀ ਤਾਕਤਾਂ ਕਹਿ ਲੋ, ਸਿੱਧ ਦਾ ਅਰਥ ਮੈਂ ਇੱਥੇ ਕਰ ਰਿਹਾ। ਤੇ ਦੂਸਰੇ ਪਾਸੇ ਬੁੱਧ ਦਾ, ਚੰਗੀ ਬੁੱਧੀ ਦੇਣ ਵਾਲੇ, ਬ੍ਰਿਧ ਕਰਤਾ, ਜਿਹਨੂੰ ਆਪਾਂ ਪਾਠ ਇੱਕ ਪੜ੍ਹਦੇ ਹੁੰਦੇ ਆ, ਬ੍ਰਿਧ ਦਾ ਅਰਥ ਹੈ ਬ੍ਰਿਧੀ ਕਰਨੀ, ਵਾਧਾ ਪਾਣਾ। ਵਾਹਿਗੁਰੂ ਜੀ, ਆਤਮਿਕ ਤਾਕਤਾਂ ਵੀ ਤੁਸੀਂ ਦੇਣ ਵਾਲੇ ਹੋ, ਚੰਗੀ ਬੁੱਧੀ ਦੇਣ ਵਾਲੇ ਵੀ ਤੁਸੀਂ ਹੋ। ਕਿਸੇ ਬੰਦੇ ਦੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਲਿਆਉਣੀ ਹੈ ਤੇ ਬ੍ਰਿਧੀ ਵੀ ਤੁਸਾਂ ਕਰਨੀ ਹੈ। ਲੋਕੀ ਇਸੇ ਕਰਕੇ ਜੰਤਰ ਮੰਤਰ ਕਰਦੇ ਆ ਨਾ, ਫਿਰ ਮੇਰੀ ਬੇਨਤੀ ਸੁਣੋ, ਇਸ ਕਰਕੇ ਕਿਸੇ ਦਾ ਘਾਟਾ ਪੈ ਜਾਏ, ਸਾਡਾ ਵਾਧਾ ਹੋ ਜਾਏ, ਗੁਰੂ ਜੀ ਕਹਿੰਦੇ ਨਹੀਂ, ਮੈਂ ਕਿਸੇ ਜੰਤਰ ਮੰਤਰ ਤੰਤਰ ਨੂੰ ਨਹੀਂ ਮੰਨਦਾ, ਦੇਵਤੇ ਦੇ ਨੂੰ, ਮੈਂ ਉਹਨੂੰ ਮੰਨਣਾ ਜਿਹੜਾ ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਜਿਹੜੇ ਸਿੱਧਤਾ ਦਿੰਦੇ ਨੇ, ਬੁੱਧੀ ਦਿੰਦੇ ਨੇ, ਵ੍ਰਿਧੀ ਕਰਦੇ ਨੇ। ਅਧੋ, ਮਹਾਰਾਜ ਕਹਿ ਰਹੇ ਨੇ, ਅਧੋ ਦਾ ਅਰਥ ਵੈਸੇ ਹੁੰਦਾ ਨੀਵਾਂ, ਜਦ ਆਪਾਂ ਕਹਿੰਦੇ ਅਧੋ ਗਤੀ ਕਹਿੰਦੇ ਆ, ਅਧੋ ਦਾ ਅਰਥ ਹੈ ਪਤਾਲ। ਅੱਗੇ ਹੈ ਉਰਧ, ਉਰਧ ਦਾ ਅਰਥ ਹੁੰਦਾ ਉੱਚਾ, ਵੱਡਾ ਕਹਿ ਲਓ ਜਾਂ ਸ਼ਬਦ ਵਰਤ ਲਈਏ ਉਤਾਂਹ ਕਹਿ ਲਓ, ਉਤਾਂਹ ਆਕਾਸ਼। ਸਿੱਧੇ ਅਰਥ ਕਰਾਂ, ਉਦੋ ਦਾ ਅਰਥ ਹੈ ਪਤਾਲ ਤੇ ਉਰਧ ਦਾ ਅਰਥ ਹੈ ਆਕਾਸ਼। ਤੇ ਅੱਗੇ ਸ਼ਬਦ ਆ ਗਿਆ ਅਰਧੰਗ। ਅਰਧੰਗ ਦਾ ਅਰਥ ਹੈ ਜਿਹੜਾ ਅੱਧ ਵਿਚਕਾਰ ਹੈ। ਆਪਾਂ ਆ ਗਏ। ਫਿਰ ਬੇਨਤੀ, ਆਕਾਸ਼, ਪਤਾਲ ਤੇ ਧਰਤੀ। ਅਧੋ ਪਤਾਲ ਦੇ, ਉਰਧ ਆਕਾਸ਼ ਦੇ, ਅਰਧੰਗ ਜਿਹੜੇ ਵਿੱਚ ਬੈਠੇ ਆ ਧਰਤੀ ਦੇ, ਅਘੰਗ ਓਘ ਹਰਤਾ। ਅਘੰਗ ਦਾ ਅਰਥ ਹੈ ਪਾਪ, ਓਘ ਦਾ ਅਰਥ ਹੈ ਢੇਰ। ਵਾਹਿਗੁਰੂ ਜੀ, ਆਕਾਸ਼, ਪਤਾਲ ਤੇ ਧਰਤੀ ਦੇ ਜੀਵਾਂ ਦੇ ਢੇਰਾਂ ਪਾਪਾਂ ਦਾ ਨਾਸ਼ ਕਰਨ ਵਾਲਾ ਤੂੰ ਹੈ। ਸਾਰੇ ਪਾਪ ਤੁਸੀਂ ਨਾਸ਼ ਕਰਦੇ ਹੋ। ਵੇਖੋ, ਏਡੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੀ। ਹਜ਼ੂਰ ਕਹਿੰਦੇ, ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਅਧੋ ਉਰਧ ਅਰਧੰਗ ਅਘੰਗ ਓਘ ਹਰਤਾ, ਪਰੰ ਪਰਮ ਪਰਮੇਸ਼ਵਰੰ ਪਰੋਸ਼ ਪਾਲੰ। ਕਿੱਡਾ ਵੱਡਾ ਸਿਫਤ ਦਾ ਸ਼ਬਦ ਕਿਹਾ। ਪਰਮੇਸ਼ਵਰ ਦਾ ਅਰਥ ਹੈ ਪਰਮ ਈਸ਼ਵਰ, ਸਭ ਦਾ ਵੱਡਾ ਮਾਲਕ। ਹਜ਼ੂਰ ਕਹਿੰਦੇ ਨੇ ਵੱਡਾ ਮਾਲਕ, ਸਭ ਤੋਂ ਵੱਡਾ, ਪਰਮ ਪਰਮ ਸ੍ਰੇਸ਼ਟ। ਅੱਗੇ ਹੈ ਪਰਮੇਸ਼ਵਰ, ਅੱਗੇ ਜੀ ਪਰੋਸ਼। ਇੱਕ ਸ਼ਬਦ ਹੈ ਸੰਸਕ੍ਰਿਤ ਦਾ ਪਰੋਖੈ, ਉਹਦਾ ਲਫ਼ਜ਼ੀ ਅਰਥ ਹੁੰਦਾ ਹੈ ਜਿਹੜਾ ਦਿੰਦਾ ਪਿਆ ਪਰ ਸਾਹਮਣੇ ਕਦੀ ਨਹੀਂ ਆਉਂਦਾ, ਨਜ਼ਰਾਂ ਤੋਂ ਓਹਲੇ ਰਹਿਣ ਵਾਲਾ। ਪਰੋਸ਼ ਪਾਲੰ, ਸਭ ਤੋਂ ਵੱਡੇ ਪਰਮੇਸ਼ਵਰ ਤੁਹਾਨੂੰ ਮੱਥਾ ਟੇਕਿਆ। ਸੱਚ ਇਹ ਵੇ, ਸਾਰੇ ਜੀਵਾਂ ਨੂੰ ਰੋਜੀ ਦਿੰਦੇ ਪਏ ਹੋ, ਪਿੱਛੇ ਰਹਿ ਕੇ ਰੋਜੀ ਦਿੰਦੇ ਹੋ, ਸਾਹਮਣੇ ਆਉਂਦੇ ਕਿਉਂ ਨਹੀਂ? ਬੱਚੇ ਦਾ ਜਨਮ ਹੁੰਦਾ, ਮਾਂ ਦੀ ਸੀਨੇ ਦੁੱਧ ਪਾ ਦਿੰਦੇ, ਸਾਹਮਣੇ ਨਹੀਂ ਆਏ ਤੁਸੀਂ। ਤੁਹਾਡੇ ਵਰਗਾ ਕੋਈ ਨਹੀਂ ਜਿਹੜਾ ਓਹਲੇ ਰਹਿ ਰਹਿ ਕੇ ਰਿਜ਼ਕ ਦੇ ਰਿਹਾ। ਨਮੋ ਪਰੰ ਵਾਹਿਗੁਰੂ, ਪਰੰ ਪਰਮ ਪਰਮੇਸ਼ਵਰੰ ਪਰੋਸ਼ ਪਾਲੰਗ, ਸਦਾ ਸਰਬ ਦਾ ਸਿੱਧ ਦਾਤਾ ਦਇਆਲੰ। ਸਦਾ ਸਦੀਵ ਕਾਲ ਲਈ, ਸਰਬ ਦਾ ਅਰਥ ਹੈ ਸਭ ਨੂੰ। ਹੇ ਵਾਹਿਗੁਰੂ, ਤੂੰ ਸਦਾ ਜੀਵਾਂ ਨੂੰ ਸਿੱਧੀਆਂ ਦੇਣ ਵਾਲਾ ਹੈ। ਅਬ ਮੈਂ ਫਿਰ ਅਰਜ਼ ਕੀਤੀ, ਇੱਥੇ ਵੀ ਆਪ ਜੀ ਦੇਖੋਗੇ, ਇੱਥੇ ਵੀ ਸਿੱਧ ਸ਼ਬਦ ਲਿਖਿਆ ਹੋਇਆ ਹੈ। ਇਹਦੇ ਅਰਥ ਜੇ ਕੋਸ਼ ਅਨੁਸਾਰ ਕੋਈ ਕਰੇਗਾ, ਉਹ ਸਿੱਧੀ ਨਹੀਂ ਕਰੇਗਾ। ਉਹਦਾ ਅਰਥ ਹੈ ਜਿਹਨੂੰ ਸਿੱਧੀ ਪ੍ਰਾਪਤ ਹੋਗੀ। ਇਹਦੇ ਧੱਦੇ ਨੂੰ ਸਿਹਾਰੀ ਹੈ ਗੁਟਕਿਆਂ ਵਿੱਚ। ਮਹਾਰਾਜ ਕਹਿੰਦੇ ਸਦਾ ਸਰਬ ਦਾ ਸਦੀਵ ਕਾਲ ਲਈ ਸਭ ਨੂੰ ਸਿੱਧ ਦਾਤਾ ਦਿਆਲੰਗ, ਸਿੱਧੀਆਂ ਦੇਣ ਵਾਲੇ ਤੁਸੀਂ ਦਇਆ ਦੇ ਘਰ ਹੋ। ਦਇਆਲੰਗ ਦਇਆ ਆਲਿਆ, ਦਇਆ ਦਾ ਘਰ। ਅਛੇਦੀ, ਤੁਹਾਡਾ ਕਿਸੇ ਨੇ ਛੇਦ ਨਹੀਂ ਕਰ ਸਕਣਾ, ਤੁਹਾਡਾ ਕੋਈ ਟੁਕੜਾ ਥੋੜਾ ਕਰ ਲੈਣਾ। ਅਭੇਦੀ ਵਾਹਿਗੁਰੂ ਜੀ, ਇੱਥੇ ਅਭੇਦੀ ਦਾ ਅਰਥ, ਇਹ ਅੱਗੇ ਅਭੇਦ ਦਾ ਅਰਥ ਦੂਜਾ, ਇਹ ਅਭੇਦੀ ਦਾ ਅਰਥ ਇਹ ਕਿਸੇ ਨੂੰ ਕੱਟਣਾ। ਤੁਹਾਨੂੰ ਕੋਈ ਛੇਦ ਨਹੀਂ ਕਰ ਸਕਦਾ, ਤੁਹਾਨੂੰ ਕੋਈ ਅਭੇਦ ਨਹੀਂ ਕਰ ਸਕਦਾ, ਇਹ ਕੋਈ ਜ਼ਖਮ ਨਹੀਂ ਕਰ ਸਕਦਾ। ਅਨਾਮੰ, ਤੁਹਾਡਾ ਕੋਈ ਨਾਮ ਨਹੀਂ। ਅਕਾਮੰ, ਕਾਮਨਾ ਤੋਂ ਰਹਿਤ ਹੋ। ਸਮਸਤੋ ਪਰਾਜੀ, ਸਮਸਤੋ ਦਾ ਅਰਥ ਹੈ ਸਾਰੇ। ਇੱਕ ਲਫ਼ਜ਼ ਹੈ ਜੀ ਇਹ ਪ੍ਰਾਜੈ, ਜਿਹਨੂੰ ਪ੍ਰਾਜੀ ਮਹਾਰਾਜ ਕਹਿ ਰਹੇ, ਪ੍ਰਾਜੈ। ਪ੍ਰਾਜੈ ਦਾ ਅਰਥ ਹੁੰਦਾ ਫਤਿਹ, ਜਿੱਤਣਾ। ਹਜ਼ੂਰ ਸ਼ਬਦ ਵਰਤ ਰਿਹਾ ਸਮਸਤੋ ਪਰਾਜੀ, ਤੂੰ ਸਾਰਿਆਂ ਜੀਵਾਂ ਨੂੰ ਜਿੱਤਣ ਵਾਲਾ ਹੈ, ਤੂੰ ਸਭ ਨੂੰ ਹਰਾ ਸਕਣਾ, ਹਰਾਉਂਦੇ ਹੋ। ਸਮਸਤੋ ਪਰਾਜੀ ਸਮਸਤਸਤ, ਫਿਰ ਬੇਨਤੀ ਹੈ ਸਮਸਤ ਅਸਤ, ਇਹ ਦੋ ਸ਼ਬਦ ਨੇ ਜੀ। ਸਮਸਤ ਦਾ ਅਰਥ ਹੋ ਗਿਆ ਸਾਰੇ। ਇਹ ਥੋੜਾ ਧਿਆਨ ਨਾਲ ਮੇਰੀ ਗੱਲ ਸੁਣਿਓ। ਕੱਲ ਆਇਆ ਸੀ ਨਮਸਤਸਤ, ਆਪਾਂ ਕਹਾਂਗੇ ਸ਼ਬਦ ਤੇ ਇੱਕੋ ਜਿਹਾ ਨਹੀਂ, ਫਰਕ ਹੈ ਦੋਨਾਂ 'ਚ। ਉੱਥੇ ਸੀ ਨਮਸਤ ਅਸਤ, ਨੰਨਾ ਮੰਮਾ ਤੇ ਸੱਸਾ ਨਮਸਕਾਰ ਨਮਸ, ਤੇ ਜਿਹੜਾ ਤੱਤਾ ਹੈ ਤੈਨੂੰ ਤੁਇੰ, ਉੱਥੇ ਤੱਤਾ ਅਸ ਦਾ ਅਰਥ ਹੋਵੇ, ਨਮਸਤ ਅਸ ਦਾ ਅਰਥ ਹੈ ਤੈਨੂੰ ਨਮਸਕਾਰ ਹੋਵੇ। ਹੁਣ ਇੱਥੇ ਸ਼ਬਦ ਆ ਗਿਆ ਸਮਸਤ ਅਸਤ। ਇੱਥੇ ਸਮਸਤ ਜਿਹੜਾ ਹੈ ਇਹ ਤੱਤਾ ਵੱਖਰਾ ਨਹੀਂ ਹੋਣਾ, ਇਹ ਸਮਸ ਤੱਤਾ ਨਹੀਂ ਹੋਣਾ। ਜਿਵੇਂ ਨਮਸ ਤੱਤਾ ਵੱਖਰਾ ਹੋ ਗਿਆ ਨਾ, ਨਮਸਤੋਂ, ਇਹ ਵਾਹ ਵਾਹ ਸਤਿਗੁਰੂ ਦੀ ਸੱਚੀ ਲੋ ਜੀ ਕਵਿਤਾ। ਜੇ ਕੋਈ ਬੰਦਾ ਜਿਹੜਾ ਕਵਿਤਾ ਦਾ ਬਹੁਤ ਜਾਣਕਾਰ ਹੈ, ਮੰਨ ਲਓ ਰੂਹਾਨੀਅਤ 'ਚ ਵੀ ਨਹੀਂ, ਉਹ ਜਦੋਂ ਸ਼ਬਦਾਵਲੀ ਗੁਰੂ ਗੋਬਿੰਦ ਸਿੰਘ ਦੀ ਵੇਖੇਗਾ ਨਾ, ਇੱਕੋ ਗੱਲ ਕਹੇਗਾ, ਇਹ ਪੈਗੰਬਰ ਦੀ ਸ਼ਬਦਾਵਲੀ ਹੈ। ਸਮਸਤ ਅਸਤ, ਹੁਣ ਸਮਸਤ ਦਾ ਅਰਥ ਤੇ ਸਾਰੇ, ਤੇ ਅਸਤ ਸ਼ਬਦ ਅਰਬੀ ਪਰਸ਼ੀਅਨ ਦਾ ਜੀ। ਇਹ ਅਸਤ ਬੜਾ ਸ਼ਬਦ ਵਰਤਿਆ, ਅਸਤ ਦਾ ਅਰਥ ਹੈ ਹੋਵੇ। ਹਜ਼ੂਰ ਕਹਿ ਰਹੇ ਨੇ ਸਮਸਤ ਅਸਤ, ਅਸਤ ਦਾ ਅਰਥ ਹੈ, ਸਮਸਤ ਦਾ ਅਰਥ ਸਾਰੇ, ਧਾਮੰਗ ਦਾ ਅਰਥ ਘਰ, ਅਛੇਦੀ ਅਭੇਦੀ ਅਨਾਮੰਗ ਅਕਾਮੰਗ, ਕੋਈ ਤੇਰੇ ਟੁਕੜੇ ਨਹੀਂ ਕਰ ਸਕਦਾ, ਕੋਈ ਤੈਨੂੰ ਵਿੰਨ ਨਹੀਂ ਸਕਦਾ, ਤੇਰਾ ਕੋਈ ਨਾਮ ਨਹੀਂ, ਤੈਨੂੰ ਕੋਈ ਕਾਮਨਾ ਨਹੀਂ। ਸਮਸਤੋ ਪਰਾਜੀ, ਸਭ ਨੂੰ ਹਰਾਉਣ ਵਾਲਿਆ, ਸਮਸਤ ਸਤਾਮੰਗ, ਜਿਨ੍ਹਾਂ ਨੂੰ ਹਰਾਨਾ ਉਹਨਾਂ ਦੇ ਵਿੱਚ ਤੂੰ ਰਹਿਣਾ ਪਿਆ।